ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਤੇ ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਜੀ। ਆਪਾਂ ਬਹੁਤ ਪਿਆਰੀ ਜੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸਾਰੇ ਨਵੇਂ ਡਿਜ਼ਾਈਨ ਆਉਣਗੇ ਜੀ, ਨਵੇਂ ਪ੍ਰਿੰਟ ਹੈ ਜੀ ਸਾਰੇ, ਤੇ ਬਿਲਕੁਲ ਨਵੇਂ ਜਿਹੇ ਡਿਜ਼ਾਈਨ ਹੈ, ਨਵਾਂ ਪ੍ਰਿੰਟ ਹੈ ਜੀ ਸਾਰਾ, ਟੋਟਲੀ ਡਿਫਰੈਂਟ ਤੇ ਡਿਫਰੈਂਟ ਜਿਹੇ ਕਲਰ ਹੈ ਸਾਰੇ। ਬਹੁਤ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦਾ ਆਰਡਰ ਬੁੱਕ ਕਰਵਾਉਣਾ ਜੀ। ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਟੇਲ ਪੁੱਛਣੀ ਹੈ ਸੂਟ ਬਾਰੇ ਤਾਂ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਇਹ ਕਾਟਨ ਦੇ ਸੂਟ ਆਉਣਗੇ ਜੀ, ਸ਼ਰਟ ਵੀ ਕਾਟਨ ਦੀ ਹੈ, ਬਾਟਮ ਵੀ ਕਾਟਨ ਦੀ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਪ੍ਰੀਮੀਅਮ ਜਿਹੀ ਰੇਂਜ ਹੈ ਜੀ ਇਹਦੀ। ਬਹੁਤ ਸੋਹਣੇ ਸੋਹਣੇ ਜਿਹੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ ਜੀ। ਪਿਓਰ ਕਾਟਨ ਆਊਗੀ, ਢਾਈ ਮੀਟਰ ਦੀ ਪਿਓਰ ਕਾਟਨ ਦੀ ਸ਼ਰਟ ਆਊਗੀ ਜੀ, ਪਿਓਰ ਕਾਟਨ ਦੀ ਬਾਟਮ ਆਊਗੀ। ਬਹੁਤ ਸੋਹਣਾ ਫੈਬਰਿਕ ਹੈ ਜੀ ਗਰਮੀ 'ਚ ਪਾਉਣ ਵਾਲਾ, ਬਹੁਤ ਹੀ ਜ਼ਿਆਦਾ ਸੋਫਟ ਫੈਬਰਿਕ ਹੈ ਜੀ ਤੇ ਬਹੁਤ ਹੀ ਲਾਈਟ weight ਹੈ। ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਆਪਣੇ ਕੋਲੇ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਆਪਣੇ ਕੋਲੇ ਔਨਲਾਈਨ ਪੇਮੈਂਟ ਹੁੰਦੀ ਹੈ ਜੀ। ਤੁਹਾਡੀ ਪੇਮੈਂਟ ਐਡਵਾਂਸ ਹੋਊਗੀ ਜੀ, ਆਪਣੇ ਕੋਲੇ ਕੈਸ਼ ਔਨ ਡਿਲੀਵਰੀ the option ਨਹੀਂ ਹੈ ਜੀ। ਆਪਣੀ ਪੇਮੈਂਟ ਔਨਲਾਈਨ ਹੁੰਦੀ ਹੈ ਜੀ। ਅਤੇ ਜਿਹੜੀ ਵੀ ਭੈਣ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਪੁੱਛਣਾ ਹੋਵੇ, ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸੂਟਾਂ ਬਾਰੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ, ਸਟਿਚਿੰਗ ਰਿਲੇਟਡ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਹੈ, hand work, machine work, paint work, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਤੁਸੀਂ ਰੈਡੀ ਕਰਵਾਉਣਾ, ਕਸਟਮਾਈਜ਼ ਕਰਵਾਉਣਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਤੋਂ ਬਣਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਜੀ। ਜਿਹੋ ਜਿਹਾ ਤੁਸੀਂ ਸਟੱਫ ਕਹੋਗੇ, ਉਹੋ ਜਿਹੇ ਸਟੱਫ 'ਤੇ ਆਪਾਂ, ਜਿਵੇਂ ਦਾ ਤੁਸੀਂ ਸੂਟ ਕਹੋਗੇ, ਉਹੋ ਜਿਹਾ ਸੂਟ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਆਪਾਂ ਵਰਕ ਵਾਲੇ ਸੂਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੁਸੀਂ ਕੋਈ ਵੀ ਸੂਟ, ਕੋਈ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ। ਆਪਦਾ ਡਿਜ਼ਾਈਨ ਵੀ ਬਣਵਾ ਸਕਦੇ ਹੋ, ਸਾਡਾ ਡਿਜ਼ਾਈਨ ਵੀ ਬਣਵਾ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਆਪਣੇ ਸੂਟ ਹੁੰਦੇ ਆ, ਬਹੁਤ ਹੀ ਪਿਆਰਾ ਜਿਹਾ ਆਪਣਾ ਕੰਮ ਹੁੰਦਾ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬੈਲ ਆਈਕੋਨ ਨੂੰ ਔਨ ਕਰ ਲਿਆ ਕਰੋ ਜੀ। ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਤੋਂ ਪਹਿਲਾਂ ਆ ਜੂਗੀ ਜੀ। ਜਦੋਂ ਹੀ ਅਸੀਂ ਵੀਡੀਓ ਅਪਲੋਡ ਕਰਾਂਗੇ, ਤੁਹਾਡੇ ਕੋਲੇ ਵੀਡੀਓ ਦੀ ਨੋਟੀਫਿਕੇਸ਼ਨ ਆ ਜੂਗੀ ਜੀ। ਬੈਲ ਆਈਕੋਨ ਨੂੰ ਔਨ ਕਰ ਲਿਆ ਕਰੋ ਜੀ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਤਾਂ ਜੋ ਸਾਰੀਆਂ ਭੈਣਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਹੋਰ ਭੈਣਾਂ ਵੀ ਆਪਣੇ ਸੂਟ ਲੈ ਸਕਣ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ।